ਸਰਕਾਰ ਦੀ ਹਦਾਇਤ ਨੂੰ ਰੂਲ ਫੋਲੋ ਕਰਦੇ ਹੋਏ ਇਹਦੀ ਪਹਿਲਾਂ ਜਿਹੜਾ ਖਾਲ ਹੈ, ਲਗਭਗ ਚਾਲੀ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਇਹਨੂੰ ਬੰਦ ਪਏ ਨੂੰ। ਪਹਿਲਾਂ ਤਾਂ ਇਹਦੀ ਅਸੀਂ ਨੇ ਨਿਸ਼ਾਨਦੇਹੀ ਕਰਵਾਈ ਹੈ ਜੀ। ਜਿਹੜੀ ਇਹ ਨਿਸ਼ਾਨਦੇਹੀ ਕਰਾਈ ਹੈ, ਅਸੀਂ ਨੇ ਆਪਦੇ ਖਰਚੇ ਪਰ ਕਰਾਈ ਹੈ। ਕਿਸਾਨਾਂ ਨੇ ਪੈਸੇ ਇਕੱਠੇ ਕਰਕੇ, ਜਿਹੜੀ ਪਿਛਲੀ ਪੰਚਾਇਤ ਹੈ ਉਸਨੇ ਇਹ 'ਤੇ ਕੋਈ ਪੈਸਾ ਨਹੀਂ ਲਾਇਆ। ਮਤਾ ਪਾਉਣ ਤੋਂ ਵੀ ਜਿਹੜਾ ਪਿਛਲਾ ਸਰਪੰਚ ਸੀ ਉਹਨੂੰ ਵੀ ਮਤਾ ਪਾਉਣ ਤੋਂ ਇਹ ਬੰਦੇ ਰੋਕ ਰਹੇ ਸਨ, ਜਿਹੜੇ ਬਲਜਿੰਦਰ ਸਿੰਘ ਤੇ ਰੁਪਿੰਦਰ ਸਿੰਘ ਨੇ। ਇਹ ਆਪਦਾ ਪ੍ਰੈਸ਼ਰ ਰੱਖਦੇ ਨੇ ਪਿੰਡ ਦੇ ਸਰਪੰਚ ਤੇ। ਇਹ ਜਾਣ ਬੁੱਝ ਕੇ ਡਿੱਕਾ ਲਾਉਂਦੇ ਨੇ। ਹਰੇਕ ਸਰਕਾਰ ਹੁੰਦੀ ਹੈ, ਜਦੋਂ ਅਕਾਲੀ ਦਲ ਦੀ ਸਰਕਾਰ ਹੈ ਉਦੋਂ ਅਕਾਲੀ ਦਲ ਦੇ ਹੁੰਦੇ ਨੇ ਜੀ, ਜਦੋਂ ਕਾਂਗਰਸ ਦੀ ਸਰਕਾਰ ਹੁੰਦੀ ਹੈ ਉਦੋਂ ਕਾਂਗਰਸ ਦੀ ਸਰਕਾਰ 'ਚ ਇਹ ਮੂਹਰੇ ਹੁੰਦੇ ਨੇ। ਚਾਰ ਸਵੇਰੇ ਫਿਰਨ ਵਾਲੇ ਬੰਦੇ ਨੇ, ਇੱਕ ਤਾਂ ਆਪਾਂ ਦੋਗਲੇ ਕਹਿੰਦੇ ਹੁੰਦੇ ਆ, ਇਹ ਚਾਰ ਸਵੇਰੇ ਵਾਲੇ ਬੰਦੇ ਨੇ। ਹਰੇਕ ਸਰਕਾਰ ਨਾਲ ਮਿਲ ਕੇ ਚੱਲਦੇ ਨੇ, ਫੰਡ ਦਿੰਦੇ ਨੇ, ਇਹ ਤਕੜੇ ਬੰਦੇ ਨੇ। ਅਸੀਂ ਗਰੀਬ ਕਿਸਾਨ ਆ ਗਏ ਜਿਹੜੇ ਕੰਮ ਕਰਾ ਰਹੇ ਹਾਂ। ਦੋ ਹਜ਼ਾਰ ਤੇਈ 'ਚ ਪੰਜਵੇਂ ਇਹ 'ਚ ਪੰਜਵੇਂ ਨੂੰ ਹੋ ਗਈ, ਪੰਜਵੇਂ ਮਹੀਨੇ 'ਚ, ਤੇ ਦੋ ਹਜ਼ਾਰ ਤੇਈ ਦੀ ਦਸਵੇਂ ਮਹੀਨੇ 'ਚ ਦੋ ਵਾਰੀ ਨਰੇਗਾ ਇਹ ਖਾਲ 'ਚ ਕੰਮ ਕਰ ਚੁੱਕੀ ਹੈ, ਖਲਾ ਖਾਲ ਬਣਾ ਕੇ। ਅਸੀਂ ਨੇ ਖਾਲ ਬਣਾਤਾ ਤੀ ਜੀ ਇਹ।
ਇਹ ਨਾ ਆਪਾਂ ਨੇ ਪਹਿਲਾਂ ਭੂਮੀ ਰੱਖਿਆ ਤੋਂ ਸਰਵੇ ਕਰਵਾਇਆ ਸੀਗਾ ਇਹਨਾਂ ਦਾ।
Okay sir.
ਉਹ ਕਹਿੰਦੇ ਵੀ ਲੈਵਲ ਨਹੀਂ ਬਣਦਾ, ਵੀ ਉਰੇ ਪਾਈਪਲਾਈਨ ਚੱਲਣੀ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਖੜੇ ਹਾਂ ਸੀਐਮ ਭਗਵੰਤ ਸਿੰਘ ਮਾਨ ਦੇ ਹਲਕੇ ਦੇ ਪਹਿਲੇ ਪਿੰਡ ਦੇ ਵਿੱਚ। ਇਹ ਜਿਹੜਾ ਧੂਰੀ ਹਲਕੇ ਦਾ ਪਹਿਲਾ ਪਿੰਡ ਭਲਵਾਨ, ਜਿੱਥੇ ਭਗਵੰਤ ਸਿੰਘ ਮਾਨ ਕਹਿੰਦੇ ਨੇ ਵੀ ਹਰ ਇੱਕ ਖੇਤ ਨੂੰ ਨਹਿਰੀ ਪਾਣੀ ਲਾਵਾਂਗੇ। ਇਹ ਗੱਲ 'ਚ ਕੋਈ ਹਤਕਤਨੀ ਨਹੀਂ, ਕੰਮ ਵੀ ਸ਼ੁਰੂ ਹੋ ਗਿਆ ਤੇ ਕਈ ਖੇਤਾਂ ਤੱਕ ਪਾਣੀ ਪਹੁੰਚ ਵੀ ਚੁੱਕਿਆ। ਅਸੀਂ ਜਿਹੜੇ ਖਾਲ ਉੱਤੇ ਖੜੇ ਹਾਂ, ਇਹ ਚਾਲੀ ਸਾਲ ਪਹਿਲਾਂ ਦਾ ਖਾਲ ਬੰਦ ਹੋਇਆ, ਲੋਕਾਂ ਨੇ ਜ਼ਮੀਨ ਵਾਹ ਚੁੱਕੇ ਨੇ। ਇੱਧਰ ਬੁਰਜੀਆਂ ਲਾ ਕੇ ਨਿਸ਼ਾਨਦੇਹੀ ਹੋ ਚੁੱਕੀ ਆ। ਇਹ ਗਿਆਰਾਂ ਫੁੱਟ ਜਗ੍ਹਾ ਜਿਹੜੀ ਇਹ ਸਰਕਾਰੀ ਤੌਰ ਤੇ ਸਰਕਾਰੀ ਖਾਲ ਦੀ ਬਣਦੀ ਆ, ਪਰ ਜਿਹੜੇ ਲਾਲਚੀ ਲੋਕ ਨੇ ਉਹ ਜ਼ਮੀਨ ਨਹੀਂ ਛੱਡਣਾ ਚਾਹੁੰਦੇ, ਇਹਦੇ ਉੱਤੇ ਕਬਜ਼ਾ ਕੀਤਾ ਹੋਇਆ। ਪਾਣੀ ਫਿਰ ਕਿਵੇਂ ਲੱਗੂ ਨਹਿਰਾਂ ਨੂੰ, ਖੇਤਾਂ ਨੂੰ, ਜਦੋਂ ਜਗ੍ਹਾ ਹੀ ਵਾਹ ਲੈਤੀ ਗਈ ਹੋਵੇ। ਇੱਥੇ ਦੇ ਜਿਹੜੇ ਕਮੇਟੀ ਦੇ ਮੈਂਬਰ ਨੇ ਸਾਡੇ ਨਾਲ ਮੌਜੂਦ ਨੇ, ਪੰਚਾਇਤ ਵੀ ਮੈਂਬਰ ਨੇ, ਉਹ ਜਿਹੜੇ ਇਸ ਕਾਰਵਾਈ ਨੂੰ ਸਾਰੀ ਨੂੰ ਦੇਖ ਰਹੇ ਨੇ, ਚਲਵਾ ਰਹੇ ਨੇ। ਬਹੁਤ ਕਾਗਜ਼ ਉਹਨਾਂ ਦੇ ਹੱਥ 'ਚ ਨੇ, ਬਾਰ-ਬਾਰ ਮਤੇ ਪਾਏ ਤੇ ਸੁਣਵਾਈ ਹਜੇ ਤੱਕ ਕਿਉਂ ਨਹੀਂ ਹੋਈ? ਗੱਲ ਕਰਾਂਗੇ। ਬਾਈ ਜੀ, ਕੀ ਨਾਮ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਬਲਜੀਤ ਸਿੰਘ ਜੀ, ਕਿਉਂ ਅੜਿੱਕਾ ਬਣ ਰਿਹਾ ਜੋ ਮੁੱਖ ਮੰਤਰੀ ਦਾ ਇਹ ਹਲਕੇ ਦਾ ਪਹਿਲਾ ਪਿੰਡ ਆ? ਮੁੱਖ ਮੰਤਰੀ ਚਾਹੁੰਦੇ ਨੇ ਵੀ ਹਰ ਕੱਸੀ ਨੂੰ ਖੇਤ ਨੂੰ ਪਾਣੀ ਲੱਗੇ, ਕੱਸੀ ਦਾ ਪਾਣੀ ਵੀ ਜਿਹੜੇ ਬੋਰਾਂ ਨਾਲ ਪਾਣੀ ਡੂੰਘਾ ਹੋ ਰਿਹਾ ਉਹ ਹਟ ਜੇ, ਫਿਰ ਦਿੱਕਤ ਕਿੱਥੇ ਆ ਰਹੀ ਹੈ?
ਇਹ ਦਿੱਕਤ ਆ ਰਹੀ ਹੈ ਜੀ, ਤਿੰਨ ਕੁ ਬੰਦੇ ਨੇ ਜੀ, ਇਹ ਇਹ ਜਾਣ ਬੁੱਝ ਬੁੱਝ ਕੇ ਡਿੱਕਾ ਲਾ ਰਹੇ ਨੇ ਜੀ। ਅਸੀਂ ਸਰਕਾਰ ਦੀਆਂ ਹਦਾਇਤਾਂ ਦਾ ਪਾਲਣ ਕਰਦੇ ਹੋਏ, ਸਰਕਾਰ ਦੀ ਹਦਾਇਤ ਨੂੰ ਰੂਲ ਫੋਲੋ ਕਰਦੇ ਹੋਏ ਇਹਦੀ ਪਹਿਲਾਂ ਜਿਹੜਾ ਖਾਲ ਹੈ, ਲਗਭਗ ਚਾਲੀ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਇਹਨੂੰ ਬੰਦ ਪਏ ਨੂੰ। ਪਹਿਲਾਂ ਤਾਂ ਇਹਦੀ ਅਸੀਂ ਨੇ ਨਿਸ਼ਾਨਦੇਹੀ ਕਰਵਾਈ ਹੈ ਜੀ।
ਨਿਸ਼ਾਨਦੇਹੀ ਕਰਵਾਤੀ ਜੀ। ਪ੍ਰੋਪਰ ਨਿਸ਼ਾਨਦੇਹੀ ਕਰਵਾ ਕੇ ਫਿਰ ਉਸ ਤੋਂ ਬਾਅਦ ਜਿਹੜੇ ਨਹਿਰੀ ਪਟਵਾਰੀ ਨੇ ਜੀ, ਜਿਹੜੀ ਇਹ ਨਿਸ਼ਾਨਦੇਹੀ ਕਰਾਈ ਹੈ, ਅਸੀਂ ਨੇ ਆਪਦੇ ਖਰਚੇ ਪਰ ਕਰਾਈ ਹੈ, ਕਿਸਾਨਾਂ ਨੇ ਪੈਸੇ ਇਕੱਠੇ ਕਰਕੇ। ਜਿਹੜੀ ਪਿਛਲੀ ਪੰਚਾਇਤ ਹੈ ਉਸਨੇ ਇਹ 'ਤੇ ਕੋਈ ਪੈਸਾ ਨਹੀਂ ਲਾਇਆ। ਮਤਾ ਪਾਉਣ ਤੋਂ ਵੀ ਜਿਹੜਾ ਪਿਛਲਾ ਸਰਪੰਚ ਸੀ ਉਹਨੂੰ ਵੀ ਮਤਾ ਪਾਉਣ ਤੋਂ ਇਹ ਬੰਦੇ ਰੋਕ ਰਹੇ ਸਨ, ਜਿਹੜੇ ਬਲਜਿੰਦਰ ਸਿੰਘ ਤੇ ਰੁਪਿੰਦਰ ਸਿੰਘ ਨੇ। ਇਹ ਆਪਦਾ ਪ੍ਰੈਸ਼ਰ ਰੱਖਦੇ ਨੇ ਪਿੰਡ ਦੇ ਸਰਪੰਚ ਤੇ, ਆਮ ਤਾਹਾਂ ਤੱਕ ਵੀ, ਮੰਤਰੀਆਂ ਤੱਕ ਵੀ ਇਹ ਪ੍ਰੈਸ਼ਰ ਰੱਖਦੇ ਨੇ।
ਇਹੋ ਜਿਹੇ ਕਹੇ ਜਿਹੇ ਬੰਦੇ ਨੇ ਜਿਹੜੇ ਮੰਤਰੀ ਸੰਤਰੀ ਤੱਕ ਫੰਡ ਦਿੰਦੇ ਨੇ, ਤੇ ਕਿਉਂ? ਨਾਲੇ ਮੈਂ ਸੁਣਿਆ ਵੀ ਸਰਕਾਰੀ ਮੁਲਾਜ਼ਮ ਵੀ ਨੇ ਕੁਝ ਪਰਿਵਾਰ।
ਸ- ਇਹਨਾਂ ਦੇ ਮ- ਪਹਿਲਾਂ ਇਹ ਦੋਏ ਭਰਾ ਸਰਕਾਰੀ ਮੁਲਾਜ਼ਮ ਤੇ ਹੁਣ ਰਿਟਾਇਰ ਹੋਏ ਨੇ, ਹੁਣ ਇਹਨਾਂ ਦੇ ਮ- ਬੇਟੇ ਮੁਲਾਜ਼ਮ ਨੇ, ਸਰਕਾਰੀ ਮੁਲਾਜ਼ਮ ਨੇ। ਤੇ ਇਹ ਜਾਣ ਬੁੱਝ ਕੇ ਡਿੱਕਾ ਲਾਉਂਦੇ ਨੇ। ਹਰੇਕ ਸਰਕਾਰ ਹੁੰਦੀ ਹੈ, ਜਦੋਂ ਅਕਾਲੀ ਦਲ ਦੀ ਸਰਕਾਰ ਹੈ ਉਦੋਂ ਤਾਂ ਅਕਾਲੀ ਦਲ ਦੇ ਹੁੰਦੇ ਨੇ ਜੀ, ਉਦੋਂ ਤਾਂ ਇਹਨਾਂ ਦੇ ਸਾ- ਮ, ਜੇਬ 'ਚ ਸਾਡੇ ਜਿਹੜੇ ਐਮਪੀ ਦੇ ਤੋਂ ਅ, ਮਾਨਯੋਗ ਪ- ਸੁਖਦੇਵ ਢੀਂ- ਢੀਂਡਸਾ ਸਾਹਿਬ, ਸੁਖਦੇਵ ਸਿੰਘ ਸਿੰਘ ਢੀਂਡਸਾ ਸਾਹਿਬ ਤੇ ਉਦੋਂ ਇਹ ਅਕਾਲੀ ਦਲ ਦੀ ਸਰਕਾਰ ਵੇਲੇ ਅਕਾਲੀ ਦਲ 'ਚ ਮੂਹਰੇ ਹੁੰਦੇ ਨੇ। ਜਦੋਂ ਕਾਂਗਰਸ ਦੀ ਸਰਕਾਰ ਹੁੰਦੀ ਹੈ ਉਦੋਂ ਕਾਂਗਰਸ ਦੀ ਸਰਕਾਰ 'ਚ ਇਹ ਮੂਹਰੇ ਹੁੰਦੇ ਨੇ। ਜਦੋਂ ਹੁਣ ਮ, ਮੁੱਖ ਮੰਤਰੀ ਅ, ਸਾਡੇ ਭਗਵੰਤ ਮਾਨ ਸਾਹਿਬ ਨੇ ਆਮ ਪਾ- ਆਮ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਦੋਂ ਵੀ ਇਹੀ ਬੰਦੇ ਮੂਹਰੇ ਨੇ। ਹਰੇਕ
ਇਹ ਇਹਦਾ ਚਪੇਰ ਗੜੀ ਕਹਿ ਸਕਦੇ ਇਹਨਾਂ ਨੂੰ ਆਪਾਂ ਵੀ ਚਪੇਰ ਗੜੀਏ ਨੇ, ਜਿੱਧਰ ਸਰਕਾਰ ਜਾਂਦੀ ਆ ਉੱਧਰ ਹੀ ਵਗ ਜਾਂਦੇ ਨੇ।
ਇਹ ਉਧਰ ਹੀ ਵਗ ਜਾਂਦੇ ਨੇ ਜਿੱਧਰ ਸਰਕਾਰ ਬਣਦੀ ਹੈ। ਚਾਰ ਸਵੇਰੇ ਫਿਰਨ ਵਾਲੇ ਬੰਦੇ ਨੇ, ਇੱਕ ਤਾਂ ਆਪਾਂ ਦੋਗਲੇ ਕਹਿੰਦੇ ਹੁੰਦੇ ਆ, ਇਹ ਚਾਰ ਸਵੇਰੇ ਵਾਲੇ ਬੰਦੇ ਨੇ। ਹਰੇਕ ਸਰਕਾਰ ਨਾਲ ਮਿਲ ਕੇ ਚੱਲਦੇ ਨੇ, ਫੰਡ ਦਿੰਦੇ ਨੇ, ਇਹ ਤਕੜੇ ਬੰਦੇ ਨੇ। ਅਸੀਂ ਗਰੀਬ ਕਿਸਾਨ ਆ ਗਏ ਜਿਹੜੇ ਇਹ ਕੰਮ ਕਰਾ ਰਹੇ ਹਾਂ।
ਇਹ ਕਿਉਂ ਨਹੀਂ, ਇਹਨਾਂ ਨੂੰ ਕੀ ਫਾਇਦਾ? ਇੱਕ ਤਾਂ ਜ਼ਮੀਨ ਵਾਹੀ ਹੋਈ ਹੈ ਸਰਕਾਰੀ, ਦੂਜਾ ਦੂਜਾ ਕੀ ਫਾਇਦਾ ਇਹਨਾਂ ਨੂੰ, ਕਿਉਂ ਨਹੀਂ ਛੱਡ ਰਹੇ?
ਇਹ ਅ, ਸਾਡੇ ਲੋਕਾਂ ਨੂੰ ਦੱਬਣਾ ਚਾਹੁੰਦੇ ਨੇ। ਇਹ ਪੈਸੇ ਵਾਲੇ ਬੰਦੇ ਨੇ ਵੀ ਜਿਹੜੇ ਪੈਸੇ ਨੇ ਪੈਰੀਂ ਸ਼ੇਰੀ ਨਾ ਹੋ ਜਾਣ, ਇਹ ਸਾਡੇ ਤੋਂ ਪੈਸੇ ਵਰਤਦੇ ਰਹਿਣ ਵਿਆਜ ਤੇ, ਵਿਆਜ ਤੇ ਪੈਸੇ ਦਿੰਦੇ ਨੇ ਲੋਕਾਂ ਨੂੰ। ਉਸ ਕਰਕੇ ਇਹ ਦੱਬਣਾ ਚਾਹੁੰਦੇ ਨੇ ਲੋਕਾਂ ਨੂੰ ਵੀ ਇਹ ਲੋਕ ਸਾਡੇ ਥੱਲੇ ਲੱਗ ਕੇ ਚੱਲਣ।
ਜਿਹੜਾ ਵਿਆਜ ਤੇ ਪੈਸੇ ਵਾਲੀ ਗੱਲ ਕਰ ਕਰ ਰਹੇ ਹੋ, ਕੋਈ ਸੰਸਥਾ ਬਣਾਈ ਹੋਈ ਹੈ ਇਹਨਾਂ ਨੇ, ਰਜਿਸਟਰਡ ਕਰਾਈ ਹੋਈ ਆ ਕਿ ਦੋ ਨੰਬਰ 'ਚ ਹੀ ਵਿਆਜ ਤੇ ਪੈਸੇ?
ਸਾਰਾ ਊਈਂ ਦੋ ਨੰਬਰ ਦੀ ਵਿਆਜ 'ਚ ਪੈਸੇ ਦਿੰਦੇ ਨੇ, ਆਪਦੇ ਵੱਲੋਂ ਹੀ ਦਿੰਦੇ ਨੇ। ਉਹ ਵਿਆਜ ਤੇ ਪੈਸੇ ਦੇ ਕੇ ਸਾਡੇ ਲੋਕਾਂ ਨੂੰ ਦੱਬ ਕੇ ਰੱਖਦੇ ਨੇ। ਇਹ ਉਹ ਲੋਕ ਜਿਹਨੂੰ ਵਿਆਜ ਤੇ ਪੈਸੇ ਦਿੱਤੇ ਹੁੰਦੇ ਨੇ, ਉਹ ਬੋਲਦਾ ਨਹੀਂ, ਫਿਰ ਉਹਨਾਂ ਦੇ ਥੱਲੇ ਲੱਗੇ ਹੀ ਚ- ਚੱਲੀ ਜਾਂਦਾ ਹੈ।
ਤੁਸੀਂ ਨੇ ਬਹੁਤ ਕਾਰਵਾਈਆਂ ਚੱਕੀ ਹੋਈਆਂ ਨੇ, ਮਹਿਕਮਾ ਕੀ ਕਹਿ ਰਿਹਾ? ਕਿਉਂਕਿ ਮਹਿਕਮਾ ਵੀ ਸਖਤ ਹੈ ਇਹਦੇ ਵਿੱਚ। ਜਿਹੜਾ ਪਟਵਾਰੀ ਖਿਲਾਫ ਤੁਸੀਂ ਨੇ ਨਾਅਰੇਬਾਜ਼ੀ ਕੀਤੀ ਆ, ਪਟਵਾਰੀ ਕਿਉਂ ਨਹੀਂ ਕਾਰਵਾਈ ਕਰ
ਪਟਵਾਰੀ ਕਾਰਵਾਈ ਨਹੀਂ ਕਰ ਰਿਹਾ। ਪਟਵਾਰੀ ਨੂੰ ਇਹ ਫੋਨ ਕਰਾਈ ਜਾਂਦੇ ਨੇ ਮੰਤਰੀਆਂ ਤੋਂ, ਮੰਤਰੀਆਂ ਤੋਂ ਅਫਸਰ ਹੋਣ ਦੇ ਮਾਤੇ, ਕਦੇ ਕਿਸੇ ਅਫਸਰ ਤੋਂ ਫੋਨ ਕਰਾਤਾ, ਕਦੇ ਕਿਸੇ ਤੋਂ ਕਰਾਤਾ। ਜਦੋਂ ਅਸੀਂ ਨੇ ਨਿਸ਼ਾਨਦੇਹੀ ਕਰਾਈ ਹੈ, ਉਦੋਂ ਵੀ ਇਹ ਜਿਹੜਾ ਨਿਸ਼ਾਨਦੇਹੀ ਵਾਲਾ ਪਟਵਾਰੀ ਸੀਗਾ, ਉਹਨੂੰ ਵੀ ਫੋਨ ਕਰਾਉਂਦੇ ਰਹੇ ਨੇ ਅਫਸਰਾਂ ਨੂੰ। ਇਹ ਰਿਕਾਰਡ ਤੋਂ ਦੇਣ ਤੋਂ ਸਭ ਕਾਹੇ ਤੋਂ ਬਿੰਦੇ ਬਿੰਦੇ ਇਹ ਫੋਨ ਕਰਾਉਂਦੇ ਰਹੇ ਨੇ। ਅਸੀਂ ਨੇ ਬਹੁਤ ਔਖਾ ਰਿਕਾਰਡ ਲੈ ਕੇ ਨਿਸ਼ਾਨਦੇਹੀ ਕਰਵਾਈ ਹੈ। ਹੁਣ ਇਹ ਨਿਸ਼ਾਨਦੇਹੀ ਹੋ ਗਈ ਦੋ ਸਾਲ ਤੋਂ। ਇਹ 'ਚ ਆਪਣੀ ਨਰੇਗਾ ਆਹ ਕਾਗਜ਼ ਨੇ ਜੀ ਮੇਰੇ ਕੋਲੇ। ਪਿਛਲੀ ਪੰਚਾਇਤ ਨੇ ਮਤਾ ਪਾ ਕੇ ਨਰੇਗਾ ਤੋਂ ਇਹਦੀ ਖਾਲ ਦੀ ਪਟਾਈ ਤੇ ਸਫਾਈ ਕਰਵਾ ਚੁੱਕੀ ਹੈ ਦੋ ਵਾਰੀ। ਨੌ ਤੇ ਦੋ ਹਜ਼ਾਰ ਤੇਈ ਚ ਪੰਜਵੇਂ ਇਹ ਚ ਪ- ਪੰਜਵੇਂ ਨੂੰ ਹੋ ਗਈ, ਪੰਜਵੇਂ ਮਹੀਨੇ 'ਚ, ਤੇ ਦੋ ਹਜ਼ਾਰ ਤੇਈ ਦੀ ਦਸਵੇਂ ਮਹੀਨੇ 'ਚ ਦੋ ਵਾਰੀ ਨਰੇਗਾ ਇਹ ਖਾਲ 'ਚ ਕੰਮ ਕਰ ਚੁੱਕੀ ਹੈ, ਖਲਾ ਖਾਲ ਬਣਾ ਕੇ। ਅਸੀਂ ਨੇ ਖਾਲ ਬਣਾਤਾ ਤੀ ਜੀ ਇਹ।
ਕੁਝ ਬੰਦਿਆਂ ਨੇ ਮੈਂ ਸੁਣਿਆ ਤੁਸੀਂ ਕਿਹਾ ਵੀ ਅ, ਖੜੀ ਫਸਲ 'ਚ ਵੀ ਖਾਲ ਪਵਾਤਾ ਸੀ, ਜਿਹੜੇ ਚਾਹੁੰਦੇ ਨੇ ਵੀ ਖੇ- ਸਾਡੇ ਖੇਤਾਂ ਨੂੰ ਪਾਣੀ।
ਹਾਂ, ਉਹ ਇਹ ਕਿਸਾਨ ਵਾਲੇ, ਇਹ ਇਹ ਕਿਸਾਨ ਨੇ ਜੀ, ਇਹਨਾਂ ਦਾ ਨਾਮ ਬਲਬੀਰ ਸਿੰਘ ਹੈ। ਇਹਨਾਂ ਨੇ ਖੜੀ ਫਸਲ 'ਚ, ਆਪਦੀ ਗੰਨੇ ਦੀ ਫਸਲ 'ਚ ਖਾਲ ਪਵਾਤਾ ਤੇ ਇਹ ਚਾਹੁੰਦੇ ਨੇ ਵੀ ਹਾਂ, ਪਾਣੀ ਅਗਲੇ ਦਾ ਹੱਕ ਅਗਲੇ ਨੂੰ ਮਿਲਣਾ ਚਾਹੀਦਾ ਹੈ।
ਸਾਡੇ ਨਾਲ ਹੋਰ ਵੀ ਉਰੇ ਮੌਜੂਦ ਨੇ। ਬਾਈ ਜੀ, ਕਿਉਂ ਨਹੀਂ ਲੱਗਣ ਦੇ ਰਹੇ ਪਾਣੀ? ਇੱਕ ਤਾਂ ਜ਼ਮੀਨ ਵਾਹੀ ਹੋਈ ਆ, ਦੂਜਾ ਕੀ ਲਾਲਚ ਆ ਉਹ?
ਦੂਜਾ ਲਾਲ ਜੀ, ਇਹਨਾਂ ਦੇ ਖੇਤਾਂ ਨੂੰ ਪਾਣੀ ਲੱਗਦਾ ਜੀ। ਬਾਕੀ ਜਿਵੇਂ ਇਹਨਾਂ ਨੇ ਦੱਸਿਆ ਵੀ ਪ੍ਰੈਸ਼ਰ 'ਚ ਰਹਿਣ ਲੋਕ, ਜਿਵੇਂ ਛੋਟੇ ਦੋ ਦੋ ਕਿੱਲਿਆਂ ਵਾਲੇ ਅਸੀਂ ਜ਼ਿਮੀਂਦਾਰ ਆ ਗਏ ਜੀ, ਇਹਨਾਂ ਨੂੰ ਆਏ ਵੀ ਇਹ ਕਰਜ਼ੇ 'ਚ ਉਲਝੇ ਰਹਿਣ ਜੀ, ਮਤਲਬ ਪੈਰੀਂ ਸਿਰੀ ਨਾ ਹੋ ਜਾਣ। ਜੇ ਪਾਣੀ ਲੱਗਦਾ ਕਰਤਾ ਤਾਂ ਕਿਸੇ ਦਾ ਬੋਰ ਬਣਾ ਵੀ ਸਰ ਸਕਦਾ ਦੋ ਕਿੱਲਿਆਂ ਵਾਲੇ ਦਾ, ਸ਼ਾਇਦ ਮੈਨੂੰ ਲੱਗਦਾ ਵੀ ਸਰ ਜੂਗਾ ਪਾਣੀ ਬਿਨਾਂ ਤਾਂ ਫਸਲ। ਤਾਂ ਇਹਨਾਂ ਨੂੰ ਐਂ ਲੱਗਦਾ ਵੀ ਇਹ ਥੱਲੇ ਰਹਿਣ ਲੋਕ, ਉੱਠਣ ਨਾ ਤਾਂ ਆਵਾਜ਼ ਨਾ ਬੰਨ।
ਅ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਹਲਕੇ ਦਾ ਸੀ ਐਮ ਮਾਨ ਸਾਹਿਬ ਦਾ ਪਹਿਲਾ ਪਿੰ- ਹਲਕੇ ਦਾ ਪਹਿਲਾ ਪਿੰਡ ਆ ਇਹ, ਜਿੱਥੋਂ ਮੁਹਿੰਮ ਸ਼ੁਰੂ ਕਰਦੇ ਸੀ, ਉਹਨਾਂ ਤੱਕ ਪਹੁੰਚ ਨਹੀਂ ਕਰੀ ਕਿ ਇਹ ਵੀ ਇਹ-
ਨਹੀਂ, ਇਹ ਤਾਂ ਪਹੁੰਚਦਾ ਹੁਣ ਅਸੀਂ ਤਾਂ ਬਥੇਰੀ ਕਰਦੇ ਹਾਂ ਜੀ, ਪਰ ਇਹਨਾਂ ਦੀ ਸਾ- ਸਾਡੇ ਨਾਲੋਂ ਪਹਿਲਾਂ ਪਹੁੰਚਾਂ ਬੈਠੀਆਂ ਨੇ ਜੀ ਉੱਥੇ। ਜਿਵੇਂ ਪਹਿਲਾਂ ਇਹ ਦੱਸਿਆ ਇਹਨਾਂ ਨੇ ਆਪਣੇ ਜਿਹੜੀ ਇਹਨਾਂ ਦੀ ਮਿਣਤੀ ਕਰੀ ਸੀਗੀ ਬ- ਖਾਲ ਦੀ, ਉਹ ਪਟਵਾਰੀ ਸਾਹਿਬ ਤੋਂ ਰਿਕਾਰਡ ਰਕੂਡ ਵਗੈਰਾ ਪਹਿਲਾਂ ਗਲਤ ਦਿੱਤੇ ਇਹਨਾਂ ਨੇ। ਜਦੋਂ ਦੁਬਾਰੇ ਗਏ ਤਾਂ ਉਹਨਾਂ ਨੂੰ ਫੋਨ ਫਾਨ ਵਗ ਜਾਂਦਾ ਸੀਗਾ ਤਾਂ ਉਹ ਦਫ਼ਤਰ ਉੱਠ ਕੇ ਭੱਜ ਜਾਂਦੇ ਤੇ ਫਿਰ ਉਹ ਇਕੱਠ ਕਰਕੇ ਗਿਆ ਤਾਂ ਉਹ ਦਰੀ ਵਿਛਾ ਕੇ ਬੈਠਿਆ ਗੇਟ 'ਚ, ਤਾਂ ਆਏ ਉਹ, ਤਾਂ ਸਾਨੂੰ ਰਿਕਾਰਡ ਫੇਰ ਕੰਮ ਸ਼ੁਰੂ ਕਰਿਆ। ਫੇਰ ਜਾਣੀ ਡਿੱਕੇ ਬਣੇ, ਫਿਰ ਇੱਥੇ ਤਾਂ ਪੂਰੇ ਇਕੱਠ ਰੱਖੇ, ਉਹ ਕੰਨਗੋ ਸਾਹਿਬ ਵੀ ਆਏ, ਪਟਵਾਰੀ ਸਾਹਿਬ, ਜਦੋਂ ਮਿਣਤੀ ਕਰੀ ਆ ਫਿਰ ਇਹਨਾਂ ਨੇ ਸਰਪੰਚ ਨੂੰ ਪ੍ਰੈਸ਼ਰ ਕਰਤਾ, ਉਹ ਪ- ਪਿੰਡੋਂ ਪਿੰਡੋਂ ਵਾਗੇ ਪਿੰਡੇ ਛੱਡ ਕੇ ਕਹਿੰਦੇ ਇਸ ਤਾਂ ਲੰਘ ਗਏ। ਉਹ ਜਦੋਂ ਉਹਨਾਂ ਨੂੰ ਕਿਹਾ ਵੀ ਫਿਰ ਟਰਾਲੀਆਂ ਭਰ ਕੇ ਤੁਹਾਡੇ ਗੇਟ 'ਚ ਆਵਾਂਗੇ, ਉਹਨਾਂ ਦੇ ਵਾਈਫ ਸੀਗੀ ਸਰਪੰਚ ਨਹੀਂ, ਆਪ ਤਾਂ ਸਰਪੰਚ ਹੈ ਨਹੀਂ ਸੀਗੇ, ਵੀ ਤੁਹਾਡੇ ਘਰੇ ਫਿਰ ਸਰਪੰਚ ਨਹੀਂ ਸਾਹਿਬ ਤੋਂ ਉਹ ਤੋਂ ਸਾਈਨ ਕਰਵਾਵਾਂਗੇ, ਤਾਂ ਉਹ ਉਰੇ ਆਏ। ਘੱਟੋ ਘੱਟ ਦੋ ਸੌ ਬੰਦਾ ਹੈਗਾ ਸੀ ਉਸ ਵਕਤ ਤਾਂ ਤਾਂ ਕੰਮ ਚੱਲਿਆ। ਜਾਣੀ ਹਰੇਕ ਕੰਮ 'ਚ ਇਹਨਾਂ ਦਾ ਕੰਮ ਹੀ ਮਤਲਬ ਡਿੱਕਾ ਹੈਗਾ ਵੀ ਇਹ ਕੰਮ ਨਾ ਬੰਦੇ
ਜਦੋਂ ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣਦੇ, ਐਮ ਐਲ ਏ ਬਣਦੇ ਨੇ, ਮੁੱਖ ਮੰਤਰੀ ਦੀ ਆਸ ਸੀ ਬਣਨ ਦੀ, ਤਾਂ ਕੀ ਸੋਚ ਕੇ ਵੋਟਾਂ ਪਾਈਆਂ ਵੀ ਸਾਡਾ ਇਲਾਕੇ ਦਾ ਕੀ?
ਸੋਚਿਆ ਤਾਂ ਇਹੀ ਸੀ ਜੀ, ਜਿਵੇਂ ਪਹਿਲਾਂ ਬਠਿੰਡਾ ਬਾਦਲ ਸਾਹਿਬ ਹੋਰਾਂ ਨੇ ਚਮਕਾਤਾ ਸੀਗਾ, ਕੈਪਟਨ ਅਮਰਿੰਦਰ ਸਿੰਘ ਨੇ ਪਟਿਆਲਾ ਜੀ। ਚਲੋ ਸਾਨੂੰ ਐਂ ਦੀ ਵੀ ਧੂਰੀ ਦੀ ਨੁਹਾਰ ਬਦਲ ਜੂ ਕਿਸੇ ਸਮੇਂ ਦਾ, ਕੋਈ ਤ- ਤ- ਗੱਲਾਂ ਹੋ ਜਾ ਕਰਨਗੀਆਂ ਵੀ ਸੀਐਮ ਮਾਨ ਸਾਹਿਬ ਆਏ ਤੇ ਤਾਂ ਧੂਰੀ ਦਾ ਵਿਕਾਸ ਹੋਇਆ ਸੀਗਾ।
ਕਿੰਨਾ ਕੁ ਵਿਕਾਸ ਹੋ ਗਿਆ? ਮੁੱਖ ਮੰਤਰੀ ਤਾਂ ਕਹਿ ਰਹੇ ਨੇ ਵੀ ਮੈਂ ਰੰਗਲਾ ਪੰਜਾਬ ਬਣਾ ਦੂੰ, ਕਿ ਉਹ ਨੌਕਰੀਆਂ ਵੀ ਬਹੁਤ ਦਿੱਤੀਆਂ।
ਚਲੋ ਠੀਕ ਨੇ ਜੀ, ਉਹ ਕਹਿੰਦੇ ਨੇ ਹੱਦਾਂ ਤੱਕ ਜਿੱਥੇ ਤੱਕ ਠੀਕ ਹੈ ਵੈਸੇ, ਜਾਣੀ ਸਾਡਾ ਤਾਂ ਕੰਮ ਅੜਿਆ ਖੜਾ ਨਾ, ਸਾਨੂੰ ਨਹੀਂ ਲੱਗ ਰਿਹਾ।
ਕੀ ਮੰਗ ਕਰਦੇ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਜੀ, ਜਿਹੜਾ ਸਾਡਾ ਝੋਨੇ ਦਾ ਆਉਣ ਵਾਲਾ ਸੀਜ਼ਨ ਹੈ ਉਦੋਂ ਨੂੰ ਇਹ ਖਾਲ ਬਣਨ, ਪਾਈਪਾਂ ਪੈਣ, ਪਾ- ਸਾਡੇ ਖੇਤਾਂ ਨੂੰ ਪਾਣੀ ਲੱਗੇ ਜੀ, ਲੋਕ ਖੁਸ਼ ਹੋਣ।
ਸਾਡੇ ਨਾਲ ਇਸ ਕਮੇਟੀ ਦੇ ਪ੍ਰਧਾਨ ਵੀ ਮੌਜੂਦ ਨੇ। ਬਾਈ ਜੀ, ਕੀ ਨਾਮ?
ਰਾਜਵੰਤ ਸਿੰਘ ਹੈ ਜੀ ਮੇਰਾ ਨਾਮ।
ਰਾਜਵੰਤ ਜੀ, ਅਹ ਤੁਸੀਂ ਨੇ ਮੁੱਖ ਮੰਤਰੀ ਸਾਹਿਬ ਤੱਕ ਨਹੀਂ ਪਹੁੰਚ ਕੀਤੀ ਜਾਂ ਕੋਈ ਉਹਨਾਂ ਦੇ ਓ ਐਸ ਡੀ ਨੂੰ ਮਿਲੇ ਹੋਵੋ ਇੱਥੇ?
ਮੁੱਖ ਮੰਤਰੀ ਦਫ਼ਤਰ ਦੇ ਵਿੱਚ ਬਹੁਤ ਪਹੁੰਚ ਕੇ ਸੀਗੇ ਜੀ ਇਸ ਨੇ। ਉਹ ਜਦੋਂ ਅਸੀਂ ਜਾਂਦੇ ਸੀ ਸਾਡੀ ਗੱਲ ਸੁਣਦੇ ਸੀਗੇ, ਪਰ ਐਂ ਆ ਨਾ ਵੀ ਗੱਲ ਉੱਥੇ ਦੀ ਉੱਥੇ ਹੀ, ਅ, ਫੇਰ ਵਗ ਜਾਂਦੀ ਹੈ ਵੀ ਉਹ ਅੱਗਿਓਂ ਤੋਂ ਫੇਰ ਪ੍ਰੈਸ਼ਰ ਪੈ ਜਾਂਦਾ ਉਹਨਾਂ ਤੇ, ਤੇ ਉੱਥੇ ਦੀ ਉੱਥੇ ਹੀ ਫੇਰ ਗੱਲ ਰਹਿ ਜਾਂਦੀ।
ਜਿਹੜੇ ਤੁਸੀਂ ਕਹਿੰਦੇ ਹੋ ਵੀ ਜਿਹੜੇ ਘਰਾਂ ਨੇ ਦੱਬੀ ਹੋਈ ਹੈ ਜ਼ਮੀਨ, ਉਹਨਾਂ ਦੇ ਮੁਲਾਜ਼ਮ ਨੇ ਚੰਡੀਗੜ੍ਹ ਲੱਗੇ ਹੋਏ ਨੇ, ਉਹੀ ਕਿਤੇ ਨਾ ਕਿਤੇ ਅਫਸਰਾਂ ਨੂੰ ਕਹਿ ਕੇ ਗੋਲ ਮੋਲ ਕਰਾ ਦਿੰਦੇ।
ਬਿਲਕੁਲ ਜੀ, ਉਹਨਾਂ ਦਾ ਆਪਦਾ ਪ੍ਰੈਸ਼ਰ ਪੈਂਦਾ ਜੀ, ਉਹਨਾਂ ਦੇ ਅਫਸਰ ਜਾਣ ਪਛਾਣ ਵਾਲੇ ਨੇ ਤੇ ਇੱਕ ਦੂਜੇ ਨੂੰ ਕਹਿ ਕੁ ਕੇ ਕਰਾ ਦਿੰਦੇ ਨੇ ਜੀ।
ਕਿਹੜੇ ਕਿਹੜੇ ਕਿਸਾਨ ਨੇ ਉਹ ਜਿਹੜੀ ਜਗ੍ਹਾ ਨਹੀਂ ਛੱਡ ਰਹੇ?
ਉਹ ਜੀ ਬਲਵਿ- ਬਲਜਿੰਦਰ ਸਿੰਘ ਸਨ of Baldev Singh.
ਰੁਪਿੰਦਰ ਸਿੰਘ son of Baldev Singh, ਤੇ ਅੱਗੇ ਹੈਗਾ ਜੀ ਸੋਹਣ ਸਿੰਘ ਹੈ ਨਾ, ਅ, ਸੁਖਦੇਵ ਸਿੰਘ ਪੁੱਤਰ ਸੋਹਣ ਸਿੰਘ ਤੇ ਯਾਦਵਿੰਦਰ ਸਿੰਘ ਪੁੱਤਰ ਕੁਲਵੰਤ ਸਿੰਘ।
ਬਸ ਚਾਰ ਬੰਦੇ ਹੀ ਪਿੰਡ ਤੋਂ ਆਕੀ ਹੋਏ ਹੋਏ ਨੇ ਪੂਰੇ,
ਕੁਛ ਹੋਰ ਵੀ ਹੋਣਗੇ ਜੀ, ਉਹ ਅ, ਹਜੇ ਫਿਲਹਾਲ ਹੈ ਨਹੀਂ, ਪਤਾ ਨਹੀਂ ਹੈਗਾ ਵੀ ਕੁਛ ਵੀ ਹੋਰ ਵੀ ਹੋਣਗੇ ਇੱਕ ਦੋ ਕੁ ਬੰਦੇ ਵੀ, ਜਾਣੀ ਚਾਰ ਪੰਜ ਬੰਦੇ ਹੈਗੇ ਇਹ, ਪੰਜ ਛੇ ਕੁ ਬੰਦੇ ਜੀ।
ਜਿਹੜੇ ਸਾਰੇ ਪਿੰਡ ਨੂੰ ਗਧੀ ਗੇੜ ਪਾਇਆ।
ਗਧੀ ਗੇੜ ਪਾਇਆ ਹੋਇਆ ਜੀ। ਸਾਨੂੰ ਦੋ ਸਾਲ ਹੋ ਗਏ ਜਿੱਥੇ ਭਕਾਈ ਕਰਦਿਆਂ ਨੂੰ, ਪਰ ਸਾਡਾ ਕੁਛ ਨਹੀਂ ਬਣ ਰਿਹਾ।
ਮੁੱਖ ਮੰਤਰੀ ਸਾਹਿਬ ਤੋਂ ਕੀ ਮੰਗ ਕਰਦੇ?
ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਦੇ ਹਾਂ ਵੀ ਸਾਡਾ ਇਹ ਮਸਲਾ ਜਲਦੀ ਤੋਂ ਜਲਦੀ ਹੱਲ ਕਰਕੇ ਸਾਨੂੰ ਟਾਈਮ ਸਿਰ ਪਾਣੀ ਦਿੱਤਾ ਜਾਵੇ ਤੇ ਜੋ ਨਹੀਂ ਵੀ ਇਹ ਵੀ ਅੜਚਨ ਪਾਉਂਦੇ ਨੇ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਬਾਈ ਜੀ, ਤੁਸੀਂ ਪੰਚਾਇਤ ਮੈਂਬਰ ਵੀ ਮੌਜੂਦਾ, ਤੁਹਾਡੇ ਨਾਲ ਵੀ ਕਹਿੰਦੇ ਗਾਲੀ ਗਲੋਚ ਬਹੁਤ।
ਮੇਰੇ ਨਾਲ ਗਾਲੀ ਗਲੋਚ ਕਰ ਰਹੇ ਨੇ ਜੀ। ਮੈਂ ਮੁ- ਮੌਜੂਦਾ ਪੰਚਾਇਤ ਮੈਂਬਰ ਹਾਂ। ਮਾਨਯੋਗ ਮੁੱਥਰੀ- ਮੁੱਖ ਮੰਤਰੀ ਸਾਹਿਬ ਨੇ ਲੋਕਤੰਤਰ ਜਿਵੇਂ ਆਪਣਾ ਵੋਟਾਂ ਪਾ ਕੇ ਲੋਕਤੰਤਰ ਨਾਲ ਅਸੀਂ ਚੁਣ ਕੇ ਆਏ ਹਾਂ ਜੀ। ਇਹ ਕਾਰਡ ਦਿੱਤੇ ਨੇ ਮੁੱਖ ਮੰਤਰੀ ਸਾਹਿਬ ਨੇ ਸਾਨੂੰ। ਮ, ਲੱਡਾ ਕੋਠੀ ਇੱਥੇ ਬੁਲਾ ਕੇ ਸਹੁੰ ਚੱਕ ਸਮਾਗਮ ਵੀ ਕਰਿਆ ਸੀ। ਉਹ ਤੋਂ ਸਾਤੋਂ ਸਹੁੰ ਚੁਕਾਈ ਦੀ ਵੀ ਇਮਾਨਦਾਰੀ ਨਾਲ ਕੰਮ ਕਰਿਓ। ਅਸੀਂ ਮੁੱਖ ਮੰਤਰੀ ਸਾਹਿਬ ਦੀਆਂ ਸਰਕਾਰ ਦੀ ਹਦਾਇਤ ਦੇ ਮੁਤਾਬਕ, ਕਾਨੂੰਨ ਮੁਤਾਬਕ ਸੱਚੀ ਸ਼ਰਧਾ ਰੱਖ ਕੇ ਕੰਮ ਕਰ ਰਹੇ ਹਾਂ। ਇਹ ਸਾਨੂੰ ਕਾਰਡ ਦਿੱਤੇ ਨੇ। ਸਾਨੂੰ ਜਿਹੜਾ ਇਹ ਪੰਚ ਬਣਿਆ ਹੈਗਾ, ਜੇ ਸਾਨੂੰ ਇਹ ਲੋਕਾਂ ਤੋਂ ਇਸਨੇ ਗਾਲਾਂ ਹੀ ਖਾਣੀਆਂ ਨੇ, ਇਹ ਕਾਰਡ ਅਸੀਂ ਨੇ ਕੀ ਕਰਨਾ? ਇਹਦੇ ਨਾਲ ਤਾਂ ਫਿਰ ਅਸੀਂ ਅਸਤੀਫਾ ਦੇ ਦੇਣ 'ਚ ਫਾਇਦਾ ਰਹੂਗਾ ਸਾਨੂੰ। ਆਹ ਕਾਰਡ ਦਿੱਤੇ ਨੇ ਪੰਚਾਇਤ ਮੈਂਬਰ ਦਾ। ਸਾਨੂੰ ਪੰਚਾਇਤ ਮੈਂਬਰ ਦਾ ਬਣਨ ਦਾ ਫਾਇਦਾ ਫਾਇਦਾ ਕੀ ਹੁੰਦਾ? ਪੰਚਾਇਤ ਮੈਂਬਰ ਦਾ ਹੁੰਦਾ ਵੀ ਸਤਿਕਾਰਯੋਗ ਬੰਦਾ ਹੁੰਦਾ ਹੈ। ਪਰ ਇਹ ਲੋਕ ਮੇਰੇ ਨਾਲ ਗਾਲੀ ਗਲੋਚ ਕਰ ਰਹੇ। ਜਿਹੜਾ ਲਖਵਿੰਦਰ ਸਿੰਘ ਉਰਫ ਲੱਖਾ ਹੈ, ਇਹ ਬਾਰ-ਬਾਰ ਗਾਲੀ ਗਲੋਚ ਕਰ ਰਿਹਾ ਮੇਰੇ ਨਾਲ। ਮੈਨੂੰ ਕਹਿ ਰਿਹਾ ਵੀ ਇਹਨਾਂ ਨੇ ਆਪਦੀ ਕੁੜੀ ਦੇ ਬ- ਵਿਆਹ ਦਾ ਟੈਂਟ ਲਾਉਣਾ ਇਸ ਸੂਏ ਵਾਲੀ ਖਾਲ ਦੇ ਥਾਂ ਦੀ ਜਗ੍ਹਾ ਤੇ ਬਾਰ।
ਮੁੱਖ ਮੰਤਰੀ ਸਾਹਿਬ ਤੋਂ ਕੀ ਮੰਗ ਕਰਦੇ ਹੋ, ਕਿਉਂਕਿ ਇੱਥੋਂ ਸ਼ੁਰੂਆਤ ਕਰਦੇ ਰਹੇ ਨੇ?
ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਦੇ ਹਾਂ ਅਸੀਂ ਵੀ ਇਹ ਜਿਹੜੇ ਬੰਦੇ ਨੇ, ਤਿੰਨ ਚਾਰ ਬੰਦੇ, ਇਹਨਾਂ ਤੇ ਕਾਨੂੰਨੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਕੋਈ ਐਪਲੀਕੇਸ਼ਨ ਦਿੱਤੀ ਹੈ ਕੋਈ ਵਿਭਾਗ ਨੂੰ, ਕਿਸੇ ਨੂੰ?
ਪੂਰਾ ਮਾਹਰ ਹੈਗਾ। ਸਰਕਾਰੀ ਦਰਬਾਰੇ ਅਫਸਰ ਕਰ ਹੋਣ ਦੇ ਨਾਤੇ ਸਰਕਾਰੀ ਦਰਬਾਰੇ ਇਹਨਾਂ ਦਾ ਪ੍ਰੈਸ਼ਰ ਹੈ ਅਫਸਰਾਂ ਨੂੰ ਕਹਾਂਗਾ ਬਣ ਬਣ- ਜਿਵੇਂ ਹੁਣ ਅਸੀਂ ਇਹ ਕਰਾਉਣ ਕਾਰਵਾਈ ਕਰਾਉਣ ਦੀ ਕੋਈ ਮੰਗ ਕਰਦੇ ਹਾਂ, ਬਾਰ-ਬਾਰ ਢੁੱਚਣਾ ਲਾ ਰਹੇ ਨੇ। ਜਿਹੜਾ ਇਹਦਾ ਭਾਈ ਰੁਪਿੰਦਰ ਸਿੰਘ ਹੈ ਜੀ, ਉਹ ਰੁਪਿੰਦਰ ਸਿੰਘ ਨੇ ਜਾ ਕੇ ਨਾਲ ਤਾਂ ਸਾਡੇ ਜਿਹੜੇ ਹੁਣ ਮੌਜੂਦਾ ਸਰਪੰਚ ਸਾਹਿਬ ਨੇ ਉਹਨਾਂ ਤੇ ਪ੍ਰੈਸ਼ਰ ਪਾਇਆ ਹੈਗਾ ਵੀ ਤੁਸੀਂ ਮਤਾ ਕਿਉਂ ਪਾ ਕੇ ਦਿੰਦੇ ਹੋ ਪੰਚਾਇਤ ਦੇ ਕਾਰਵਾਈ ਰਜਿਸਟਰ 'ਚ, ਤੇ ਜਾ ਕੇ ਆਪਣੇ ਬੀਡੀ ਸਾਹਿਬ ਬੀਡੀਪੀਓ ਸਾਹਿਬ ਨੂੰ ਵੀ, ਜਿਹੜੇ ਆਪਣੇ ਪੰਚਾਇਤ ਅਫਸਰ ਨੇ, ਉਹਨਾਂ ਨੂੰ ਵੀ ਜਾ ਕੇ ਪ੍ਰੈਸ਼ਰ ਪਾ ਕੇ ਆਇਆ ਜਿਹੜਾ ਰੁਪਿੰਦਰ ਸਿੰਘ ਹੈਗਾ। ਬਾਰ-ਬਾਰ ਪ੍ਰੈਸ਼ਰ ਪਵਾ ਰਹੇ ਨੇ ਜੀ ਇਹ।
ਨਹਿਰੀ ਵਿਭਾਗ ਦਾ ਜਿਹੜਾ ਪਟਵਾਰੀ ਹੈ, ਤੁਸੀਂ ਦੱਸਦੇ ਮੋਹਾਲੀ ਤੋਂ, ਜੇ ਤੁਸੀਂ ਕਹਿੰਦੇ ਉਹਨੂੰ ਕਹਿੰਦਾ ਮੇਰੀ ਬਦਲੀ ਕਰਾ ਦਿਓ, ਮੈਂ ਉੱਥੇ ਆਪਦੇ ਨੇੜੇ ਵਗ।
ਹਾਂ ਜੀ, ਉਹ ਬ- ਪਹਿਲਾਂ ਉਰੇ ਇਕੱਠ ਕਰਿਆ ਤੀ ਜਦੋਂ ਜੀਰੀ ਦੀ, ਨਹਿਰੀ ਪਟਵਾਰੀ ਨੂੰ ਵੀ ਇਹਦੇ ਕਾਰਵਾਈ ਕਰ, ਬਣਦੀ ਕਾਰਵਾਈ ਕਰ। ਉਹ ਨਹਿਰੀ ਪਟਵਾਰੀ ਆ, ਉਹਤੇ ਪ੍ਰੈਸ਼ਰ ਪਵਾਈ ਜਾਂਦੇ ਨੇ, ਉਹ ਬਣਦੀ ਕਾਰਵਾਈ ਨਹੀਂ ਕਰ ਰਿਹਾ। ਸਾਡੇ ਜਿਹੜੇ ਪ੍ਰਧਾਨ ਨੇ ਜੀ ਰਾਜਵੰਤ ਸਿੰਘ, ਉਰੇ ਸਾਡੀ ਜਦੋਂ ਪਹਿਲਾਂ ਜੀਰੀ ਲੱਗ ਰਹੀ ਸੀ ਉਦੋਂ ਵੀ ਅਸੀਂ ਕਿਸਾਨ ਇਕੱਠੇ ਹੋਏ ਤੇ ਸਾਰੇ, ਭਾਈ ਇਹ 'ਚ ਜੀਰੀ ਨਾ ਲਾਓ। ਨਹਿਰੀ ਪਟਵਾਰੀ ਵੀ ਆਇਆ ਸੀ ਮੌਕੇ ਤੇ। ਨਹਿਰੀ ਪ- ਪਟਵਾਰੀ ਦੇ ਮੌਕੇ 'ਚ ਸਾਡੇ ਪ੍ਰਧਾਨ ਸਾਹਿਬ ਰਾਜਵੰਤ ਸਿੰਘ ਨੂੰ ਜਿਹੜਾ ਇਹ ਬਲਜਿੰਦਰ ਸਿੰਘ ਹੈ ਬਹੁਤ ਬਦਤਮੀਜ਼ੀ ਨਾਲ ਗ- ਗੱਲ ਕਰੀ ਤੀ, ਇਹਨੇ ਗਾਲਾਂ ਵੀ ਕੱਢੀਆਂ ਤੀਆਂ ਪੁੱਠਾ, ਜੋ ਮੈਂ ਦੱਸ ਨਹੀਂ ਸਕਦਾ ਉਹਨੇ ਕੀ ਕਰਦਾ, ਇਹ ਬਦਤਮੀਜ਼ੀ ਨਾਲ ਗੱਲ ਕਰਦਾ ਜਿਹੜਾ ਬਲਜਿੰਦਰ ਸਿੰਘ ਹੈਗਾ।
ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕਰਦੇ ਹਾਂ, ਤੁਹਾਡੇ ਹਲਕੇ ਦਾ ਇਹ ਪਹਿਲਾ ਪਿੰਡ ਭਲਵਾਨ ਆ ਜਿੱਥੋਂ ਤੁਸੀਂ ਸ਼ੁਰੂਆਤ ਕਰਦੇ ਸੀ ਸਰਕਾਰ ਬਣਾਉਣ ਦੀ, ਸਰਕਾਰ ਬਣਾਈ ਵੀ, ਮੁੱਖ ਮੰਤਰੀ ਦਾ ਅਹੁਦਾ ਵੀ ਹੰਢਾ ਰਹੇ ਹੋ, ਪਰ ਲੋਕਾਂ ਦਾ ਪਤਨਾਲਾ ਉੱਥੇ ਦਾ ਉੱਥੇ ਹੀ ਆ। ਕਿਉਂਕਿ ਜੇ ਇਹ ਲੋਕ ਨਹੀਂ ਖੁਸ਼ ਹੋਣਗੇ ਤਾਂ ਅਗਲੀਆਂ ਚੋਣਾਂ 'ਚ ਕਿਵੇਂ ਜਿੱਤ ਪ੍ਰਾਪਤ ਹੋਊਗੀ? ਕਿਉਂਕਿ ਆਸ ਸੀ ਲੋਕਾਂ ਨੂੰ ਵੀ ਜਿਵੇਂ ਬਠਿੰਡਾ ਚੰਡੀਗੜ੍ਹ ਵਰਗਾ ਬਣ ਗਿਆ, ਪਟਿਆਲਾ ਸਾਫ ਸੁਥਰਾ ਹੋ ਗਿਆ, ਜੋ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਦੇ ਵੀ ਸਾਰਾ ਹਲਕਾ ਧੂਰੀ ਆ ਵੀ ਵਿਕਾਸ ਹੋਊਗਾ, ਪਰ ਇਹਨਾਂ ਦਾ ਪਤਨਾਲਾ ਉੱਥੇ ਦਾ ਉੱਥੇ ਹੀ ਆ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੀ ਅਪੀਲ ਕਰਦੇ ਹਾਂ, ਇਹਨਾਂ ਲੋਕਾਂ ਦੀ ਗੁਹਾਰ ਸੁਣੀ ਜਾਵੇ, ਉਹ ਲਾਲਚੀ ਲੋਕਾਂ ਨੂੰ ਨੱਥ ਜ਼ਰੂਰ ਪਾਈ ਜਾਵੇ ਜਿਹੜੇ ਸਰਕਾਰੀ ਨੌਕਰੀਆਂ ਤੇ ਰਹਿੰਦੇ ਹੋਏ ਇਹੋ ਜਿਹੇ ਲੋਕਾਂ ਨੂੰ ਦੋ ਦੋ ਕਿੱਲੇ ਵਾਲਿਆਂ ਨੂੰ ਪਾਣੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਪਟਵਾਰੀ ਸਾਹਿਬ, ਇਹ ਪਿੰਡ ਦੇ ਲੋਕ ਇਕੱਠੇ ਹੋਏ ਤੇ ਭਲਵਾਨ ਦੇ ਪਾਣੀ ਵਾਲਾ ਮੁੱਦਾ ਕੀ ਆ ਜੀ, ਉਹ ਕੀ ਚੱਕਰ ਆ?
ਉਹ ਜੀ ਅਹ ਮੁੱਦਾ ਆਏ ਹੈ ਵੀ ਨਾ ਆਪਣੇ ਕੋਲ ਉਰੇ ਸਰਕਾਰੀ ਖਾਲ ਹੈ ਜੀ।
ਹਾਂ ਪਟਵਾਰੀ ਸਾਹਿਬ, ਮੈਂ ਨਾ ਤੁਹਾਡੀ ਕਾਲ ਰਿਕਾਰਡ ਕਰ ਰਿਹਾ ਤਾਂ ਕਿ ਤੁਹਾਡਾ ਪੱਖ ਵੀ ਲਿਆ ਜਾਵੇ।
ਠੀਕ ਹੈ, ਕੋਈ ਗੱਲ ਨਹੀਂ ਜੀ।
ਹਾਂਜੀ ਹਾਂਜੀ ਹਾਂਜੀ
ਇਹ ਨਾ ਆਪਣੇ ਕੋਲ ਉਰੇ ਸਰਕਾਰੀ ਖਾਲ ਹੈ ਜੀ।
ਹਾਂਜੀ।
ਇਹ ਨਾ ਆਪਾਂ ਨੇ ਪਹਿਲਾਂ ਭੂਮੀ ਰੱਖਿਆ ਤੋਂ ਸਰਵੇ ਕਰਵਾਇਆ ਸੀਗਾ ਇਹਨਾਂ ਦਾ।
Okay sir.
ਉਹ ਕਹਿੰਦੇ ਵੀ ਲੈਵਲ ਨਹੀਂ ਬਣਦਾ, ਵੀ ਉਰੇ ਪਾਈਪਲਾਈਨ ਚੱਲਣੀ ਨਹੀਂ,
ਓਕੇ।
ਉਹਨਾਂ ਨੇ ਕਿਹਾ।
ਹਾਂਜੀ ਹਾਂਜੀ।
ਤੋਂ ਫਿਰ ਹੁਣ ਆਪਣੇ ਇੱਕ ਸਰਕਾਰ ਦੀ ਪਾਲਿਸੀ ਆਈ ਹੈ ਵੀ ਨਾ ਆਪਾਂ ਉੱਥੇ ਇੱਟਾਂ ਵਾਲਾ ਬ੍ਰਿਕ ਲਾਈਨ ਕਰ ਦਿੰਦੇ ਹਾਂ ਅਗਰ ਦਿੱਕਤ ਆ ਰਹੀ ਹੈ।
ਓਕੇ।
ਤੇ ਹੁਣ ਉਹਦੇ ਲਈ ਹੀ ਮਤਲਬ ਅਸੀਂ ਆਏ ਸੀਗੇ ਕੱਲ ਆਪਣਾ ਵੀਰਵਾਰ ਨੂੰ, ਕੱਲ ਉਰੇ ਸਰਵੇ ਕਰਿਆ ਤੇ ਜੇ ਤੁਸੀਂ ਮੌਕੇ ਤੇ ਖੜੇ ਸੀਗੇ ਅੱਜ, ਉੱਥੇ ਇੱਕ ਟੇਢਾ ਖਾਲ ਪੜਦਾ, ਤੁਸੀਂ ਦੇਖੋਗੇ ਜ਼ਮੀਨਾਂ ਦੇ ਗੱਬੇ ਬਿਲਕੁਲ ਵਿ- ਵਿਚਾਲ ਦੀ
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਉੱਥੇ ਮਤਲਬ ਉਹ ਜਿਹੜੇ ਕਿਸਾਨ ਸੀਗੇ, ਮੈਂ ਕਿਹਾ ਵੀ ਐਂ ਕਰਦੇ ਵੀ ਇੱਥੇ ਇੱਟਾਂ ਵਾਲਾ ਆਪਾਂ ਨਹੀਂ ਕਰਦੇ।
ਹਾਂਜੀ।
ਦੇਖੋ ਇਹ ਨਾ ਇਹ ਮੈਂ ਮੈਂ ਨਹੀਂ ਕਹਿ ਸਕਦਾ ਇੱਟਾਂ ਵਾਲਾ ਨਹੀਂ ਕਰਦੇ, ਸਰਕਾਰ ਦੀ ਤਾਂ ਪਾਲਿਸੀ ਇੱਟਾਂ ਵਾਲੇ ਖਾਲ ਦੀ ਹੀ ਹੈ।
ਓਕੇ ਜੀ।
ਠੀਕ ਹੈ ਜੀ। ਉਹ ਜਦੋਂ ਹੁਣ ਮਤਲਬ ਮੰਨ ਲਓ ਅਗਰ ਉੱਥੇ ਦੇਖੋ, ਇਹ ਮੇਰੀ ਕਿਸੇ ਨੇ ਸੁਣਨੀ ਨਹੀਂ ਵੀ ਉੱਥੇ ਆਪਾਂ ਇਹ ਇਹ ਨਾ ਕਰੀਏ, ਉਹ ਤਾਂ ਪਰ ਮੈਂ ਕਿਹਾ, ਮੈਂ ਕਿਹਾ ਚਲੋ ਉਹ ਡੁੱਗੇ ਖੇਤ ਨੇ, ਪਾਈਪਲਾਈਨ ਪਾ ਦਿੰਦੇ।
ਹੂੰ।
ਅਗਰ ਪਾਈਪਲਾਈਨ ਪਾ ਦੇਣਗੇ ਜੀ, ਇਹ ਕਿਸਾਨਾਂ ਦਾ ਨਾ ਥੋੜਾ ਫਾਇਦਾ ਹੋ ਜਾਊਗਾ ਵੀ ਖੇਤੀ 'ਚ ਕੋਈ ਦਿੱਕਤ ਨਹੀਂ ਆਊਗੀ।
ਹੂੰ। ਹਾਂਜੀ, ਮੈਂ ਸੁਣਿਆ ਸਰਕਾਰ ਜਿਹੜੀ ਉਹ ਖਾਲ ਆ, ਖਾਲ ਦੀ ਜਗ੍ਹਾ ਉਹ ਸਰਕਾਰੀ ਹੈ ਜੀ, ਉਹ ਜਿਹੜੀ ਉਹ ਵਾਹੀ ਹੋਈ ਆ ਕਿਸਾਨਾਂ ਨੇ?
ਜੀ। ਇਹ ਇਹ ਨਗਰ ਪੰਚਾਇਤ ਦੀ ਮਾਲਕੀ ਹੁੰਦੀ ਹੈ ਜੀ ਇਹਦੀ ਖਾਲਾਂ ਦੀ।
ਹਾਂ, ਪੰਚਾਇਤ ਪੰਚਾਇਤ ਦੀ ਉਹ ਮਾਲਕੀ ਹੁੰਦੀ ਹੈ ਜੀ। ਪੰਚਾਇਤ ਵੱਲੋਂ ਕਹਿੰਦੇ ਮਤਾ ਪਾ ਕੇ ਦਿੱਤਾ ਹੋਇਆ, ਪਰ ਉਹ ਲੋਕ ਚਾਰ ਘਰ ਨੇ ਜਿਹੜੇ ਉਹ ਛੱਡ ਨਹੀਂ ਰਹੇ, ਵੀ ਉਹਨਾਂ ਦੇ ਉੱਪਰ ਪਹੁੰਚ ਆ ਵੀ ਉਹ ਦੱਬ ਲੈਂਦੇ ਨੇ।
ਜੀ ਜੀ। ਨਹੀਂ ਨਹੀਂ, ਉਹ ਨਹੀਂ ਜੀ, ਪਤਾ ਕੀ ਹੈ, ਨਹੀਂ ਨਹੀਂ ਨਹੀਂ, ਪਹੁੰਚ ਨਹੀਂ ਜੀ, ਪਹੁੰਚ ਨਹੀਂ। ਪਤਾ ਕੀ ਹੈ ਜੀ, ਜਿੰਨੇ ਵੀ ਕਿਸਾਨ ਨੇ ਨਾ ਉਹ ਸਾਰੇ ਹੀ ਅਗਰ ਤੁਸੀਂ ਦੇਖੋਗੇ ਨਾ, ਸਾਰਿਆਂ ਨੇ ਆਪਣੀ ਕਣਕ ਵੱਢਤੀ ਜੀ।
ਹਾਂਜੀ।
ਉਹਦੇ ਵਿੱਚੋਂ ਇੱਕ ਕਿਸਾਨ ਹੈ, ਉਹਨਾਂ ਨੇ ਨਵੇਂ ਆਪਣੇ ਗੋਡੇ ਪਵਾਏ ਸੀਗੇ, ਉਹ ਕਹਿੰਦੇ ਥੋੜਾ ਮੈਨੂੰ ਟਾਈਮ ਦੇ ਦਿਓ ਇੱਕ ਦੋ ਦਿਨ ਦਾ। ਮੈਂ ਕਿਹਾ ਜੀ ਕੋਈ ਗੱਲ ਨਹੀਂ।
ਜਿਹੜੇ ਬਲਵਿੰਦਰ ਸਿੰਘ, ਰਪਿ ਰਸ਼ਪਿੰਦਰ ਸਿੰਘ ਦੋ ਤਿੰਨ ਕਿਸਾਨਾਂ ਦੇ ਲਾਉਂਦੇ ਨੇ, ਕਹਿੰਦੇ ਪਹਿਲਾਂ ਹੁਣ ਉਹ ਆਪ ਸੀ ਆਪ ਸਰਕਾਰੀ ਲੱਗੇ ਹੋਏ, ਹੁਣ ਉਹਨਾਂ ਦੇ ਬੱਚੇ ਲੱਗੇ ਹੋਏ ਨੇ, ਉੱਥੋਂ ਸਰਕਾਰੀ ਦਰਬਾਰੀ ਪਹੁੰਚ ਕਰਕੇ ਉਹ ਸਾਡਾ ਕੰਮ ਨਹੀਂ ਬਣਦਾ।
ਉਹ ਉਹ ਜਿਹੜੇ ਜਿਹੜੇ ਜੀ ਬਲਵਿੰਦਰ ਸਿੰਘ ਨੇ, ਉਹਨਾਂ ਦੀ ਖੇਤ ਵਿੱਚ ਤਾਂ ਸਾਰੀ ਕਣਕ ਵੱਢੀ ਹੋਈ ਹੈ ਜੀ।
ਅੱਛਾ।
ਉਹ ਤਾਂ ਸਾਰੀ ਕਣਕ ਦੇਖੋ ਜੀ ਉਹਨਾਂ ਦੀ ਘੱਟੋ ਘੱਟ ਉੱਥੇ ਮਤਲਬ ਰੋਡ ਦੇ ਨਾਲ ਵੀ ਉਹਨਾਂ ਦੀ ਕਾਫੀ ਜਗ੍ਹਾ ਹੈ, ਪਿੱਛੇ ਵੀ ਸਾਰੀ ਕਾਫੀ ਜਗ੍ਹਾ ਹੈ, ਉਹਨਾਂ ਨੇ ਅੱਠ ਨੌ ਕਿੱਲੇ ਸਾਰੀ ਕਣਕ ਵੱਢੀ ਹੋਈ ਹੈ ਜੀ। ਸਿਰਫ
ਇੱਕ ਉਹਨਾਂ ਕਿਸਾਨਾਂ ਨੇ ਇਹ ਦੋਸ਼ ਲਾਇਆ ਜੀ ਵੀ ਜਿਹੜੇ ਉਹ ਪਰਿਵਾਰ ਵੱਢਣ ਕਣਕ ਖਾਲ ਨਹੀਂ ਲੱਗਣ ਦੇ ਰਹੇ, ਪਿੱਛੇ ਪਾਣੀ ਉਹਨਾਂ ਦੇ ਖੇਤ 'ਚ ਪੈਂਦਾ ਤਾਂ ਕਿ ਵੀ ਖਾਲ ਪਾਣੀ ਵੰਡਿਆ ਨਾ ਜਾਵੇ, ਤਾਂ ਕਰਕੇ ਉਹ ਲੱਗਣ ਨਹੀਂ ਦੇ।
ਜੀ ਦੇਖੋ ਨਹੀਂ, ਦੇਖੋ ਆਪਾਂ ਤਾਂ ਇਹਨਾਂ ਦਾ ਜੀ ਦੋ ਸਾਲ ਦਾ ਪ੍ਰੋਜੈਕਟ ਕੰਮ ਕਰ ਰਹੇ ਹਾਂ। ਉਹ ਜਦੋਂ ਹੁਣ ਪਾਈਪਲਾਈਨ ਦਾ ਸਿਸਟਮ ਨਹੀਂ ਬਣ ਰਿਹਾ ਸਰ, ਆਪਾਂ ਜੀ ਬ੍ਰਿਕ ਲਾਈਨ ਦਾ ਹੁਣ ਇਹਨਾਂ ਦਾ ਇਹਨਾਂ ਨੂੰ ਕਹਿਤਾ।
ਹਾਂਜੀ।
ਹੁਣ ਦੇਖੋ ਮੈਂ ਨਾ ਇਸ ਪਿੰਡ ਵਿੱਚ ਜੀ ਸੋਮਵਾਰ ਜਾਣਾ, ਦੁਬਾਰਾ ਦੁਬਾਰਾ ਜਾਣਾ ਜੀ
ਹੂੰ। ਓਕੇ।
ਕੇਸ ਬਣਾਉਣ, ਠੀਕ ਹੈ ਜੀ, ਵੀ ਤੁਹਾਡਾ ਹੁਣ ਬ੍ਰਿਕ ਲਾਈਨ ਕਰਨਾ, ਉਹ ਫਿਰ ਮੈਨੂੰ ਕੋਈ ਸਪੋਰਟ ਨਹੀਂ ਮਿਲਣਾ।
ਓ
ਹੁਣ ਦਿੱਕਤ ਜੀ ਮੈਨੂੰ ਸਪੋਰਟ ਦੀ ਆ ਰਹੀ ਹੈ, ਮੈਨੂੰ ਸਪੋਰਟ ਮਿਲੇ ਮੈਂ ਤਾਂ ਜੀ ਖੜਾ।
ਉਹ ਕਹਿੰਦੇ ਵੀ ਚਾਲੀ ਸਾਲ ਪਹਿਲਾਂ ਦਾ ਬਾਹਰ ਰੱਖੀ ਹੈ ਜ਼ਮੀਨ, ਉਹ ਚਾਲੀ ਸਾਲ ਪਹਿਲਾਂ ਦਾ ਸਰਕਾਰੀ ਕਬਜ਼ਾ ਉੱਤੇ, ਉਹਨਾਂ ਲੋਕਾਂ ਦਾ ਕਬਜ਼ਾ।
ਉਹ ਸਾਰੀ ਉਹ ਸਾਰੀ ਉਹ ਸਾਰੀ ਛੱਡੀ ਪਈ ਹੈ ਜੀ, ਉੱਥੇ ਤਾਂ ਕੋਈ ਫਸਲ ਵੀ ਨਹੀਂ ਹੈਗੀ।
ਓਕੇ।
ਉਹ ਜਿੱਥੇ ਤੁਸੀਂ ਜੀ ਗੱਲ, ਤੁਸੀਂ ਉੱਥੇ ਪਿੱਛੇ ਗਏ ਨਹੀਂ ਹੋਣੇ ਜੀ ਜਿੱਥੇ ਤੁਸੀਂ ਗੱਲ ਕਰਦੇ ਹੋ
ਅਸੀਂ ਜਿੱਥੇ ਜਾ ਜਿਹੜੇ ਸਾਨੂੰ ਉਹਨੇ ਦਿਖਾਈ ਆ, ਜਿੱਥੇ ਖਾਲ ਦੇ ਵਿੱਚ ਜਗ੍ਹਾ ਛੱਡ ਖੇਤ ਦੇ ਵਿੱਚ ਜਗ੍ਹਾ ਛੱਡੀ ਹੋਈ ਆ, ਅਤੇ ਅੱਗੋਂ ਜਿਹੜੀ ਦਿਖਾਈ ਆ ਉਹਨਾਂ ਨੇ ਉਹ ਦੱਬੀ ਹੋਈ ਆ, ਉੱਥੇ ਖਾਲ ਦੀ ਜਗ੍ਹਾ ਛੱਡੀ ਨਹੀਂ ਹੋਈ ਜੀ, ਕਣਕ ਖੜੀ ਆ ਉੱਥੇ ਹਰਿਆਲੀ।
ਜੀ। ਜੀ ਜੀ ਜੀ। ਉਹ ਅੱਗੇ ਉਹ ਅੱਗੇ ਉਹ ਉਹ ਅੱਗੇ ਜੀ ਮਤਲਬ ਕਾਸ਼ਤਕਾਰ ਹੈ ਲਖਵਿੰਦਰ ਸਿੰਘ।
ਓਕੇ।
ਹਾਂਜੀ ਹਾਂਜੀ। ਉਹ ਮੇਰੀ ਕਹਿੰਦੇ ਜੀ ਸਾਰੀ ਕਣਕ ਵੱਢੀ ਹੋਈ ਹੈ, ਕਹਿੰਦੇ ਕਿਤੇ ਵੀ, ਕਹਿੰਦੇ ਜੀ ਕਿਤੇ ਕੋਈ ਕਣਕ ਨਹੀਂ ਹੈਗੀ।
ਇਹ ਪਟਵਾਰੀ ਸਾਹਿਬ ਕਦੋਂ ਕੁ ਤੱਕ ਸਾਰਾ ਪ੍ਰਪੋਜ਼ਲ ਤਿਆਰ ਹੋ ਜੂਗੀ, ਕਦੋਂ ਕੁ ਤੱਕ ਇਹ ਖਾਲ ਚਾਲੂ ਹੋ ਜੂਗਾ?
ਪ੍ਰਪੋਜ਼ਲ ਤਾਂ ਜੀ ਆਏ ਆ ਨਾ ਵੀ ਮੈਂ ਨਾ ਆਲਮੋਸਟ ਭਲਵਾਨ ਦੇ ਚਾਰ ਮੋਗੇ ਸਿਲੈਕਟ ਕੀਤੇ ਨੇ ਜੀ।
ਹਾਂਜੀ।
ਉਹ ਜ਼ਿਆਦਾਤਰ ਆਪਣੇ ਬ੍ਰਿਕ ਲਾਈਨ ਹੈ ਉਹ
ਹਾਂਜੀ, ਇੱਕ ਨਾ ਪ ਪਟਵਾਰੀ ਸਾਹਿਬ, ਜਿਹੜੀ ਤੁਸੀਂ ਬੰਦੇ ਦੀ ਡਿਊਟੀ ਲਾਈ ਹੋਈ ਆ, ਮੈਂਬਰ ਵੀ ਆ ਕਮੇਟੀ ਦਾ, ਉਹ ਪੰਚਾਇਤ ਦਾ ਮੈਂਬਰ ਵੀ ਆ, ਉਹਨੂੰ ਗਾਲੀ ਗਲੋਚ ਕਰੀ ਆ, ਕਿ ਜਿਹੜੇ ਬੰਦੇ ਨੇ ਗਾਲੀ ਗਲੋਚ ਕਰੀ ਆ, ਕਿ ਤੁਹਾਡੇ ਵੱਲੋਂ ਕੋਈ ਉਹਨਾਂ ਦੇ ਕੇਸ ਕੀਤਾ ਜਾਊਗਾ ਜਿਹੜੇ ਬੰਦੇ ਨੇ ਕੀਤੀ ਆ ਗਾਲੀ ਗਲੋਚ, ਵੀ ਸਰਕਾਰੀ ਕੰਮ 'ਚ ਵਿਘਨ ਪਾ ਰਹੇ ਨੇ?
ਜੀ ਜੀ। ਆਪਣਾ ਦੇਖੋ, ਪਤਾ ਕੀ ਹੈ ਜੀ, ਵਿਘਨ ਤਾਂ ਕਿਸੇ ਵੀ ਕਿਸਾਨ ਨੇ ਨਹੀਂ, ਉਹ ਕਹਿੰਦੇ ਵੀ ਅਸੀਂ ਕਿਸੇ ਵੀ ਕੰਮ ਨੂੰ ਨਹੀਂ ਰੋਕ ਰਹੇ।
ਹੂੰ।
ਕੋਈ ਵੀ ਕਿਸਾਨ ਜੀ ਕੰਮ ਨੂੰ ਨਹੀਂ ਰੋਕ ਰਿਹਾ, ਜਿੰਨੇ ਵੀ ਕਿਸਾਨ ਸਾਰੇ ਹੈਗੇ ਨੇ। ਹੁਣ ਗੱਲ ਆਊਗੀ ਬ੍ਰਿਕ ਲਾਈਨ ਦੀ, ਵੀ ਬ੍ਰਿਕ ਲਾਈਨ ਨੂੰ ਇਹ ਸਪੋਰਟ ਕਰਨ।
ਓਕੇ, ਨਹੀਂ ਨਹੀਂ, ਜਿਹੜਾ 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 ਤੁਹਾਡਾ ਕਮੇਟੀ ਮੈਂਬਰ ਕਮੇਟੀ ਮੈਂਬਰ ਬਣਾਇਆ ਹੋਇਆ ਤੇ ਉਹ ਪੰਚਾਇਤ ਮੈਂਬਰ ਵੀ ਆ, ਉਹਨੂੰ ਗਾਲਾਂ ਗਲੋਚ ਕਰੀ ਆ, ਜਿਹੜੀ ਬੰਦੇ ਜ਼ਮੀਨ ਵਾਹੀ ਹੋਈ ਆ, ਉਹ ਕਬਜ਼ਾ ਕਰਿਆ ਹੋਇਆ, ਉਹਨੂੰ ਗਾਲਾਂ ਕੱਢੀਆਂ ਨੇ। ਉਹ ਕਹਿੰਦੇ ਮੈਨੂੰ ਪਟਵਾਰੀ ਨੇ ਕਿਹਾ ਵੀ ਤੁਸੀਂ ਅਨਾਉਂਸਮੈਂਟ ਕਰੋ, ਮੈਂ ਅਨਾਉਂਸਮੈਂਟ ਕਰਦਾ ਤਾਂ ਲੋਕ ਮੈਨੂੰ ਗਾਲਾਂ ਕੱਢਦੇ ਨੇ, ਤਿੰਨ ਚਾਰ ਘਰ ਨੇ।
ਉਹ ਦੇਖੋ ਜੀ, ਮੈਂ ਨਾ ਉੱਥੇ ਮੌਕੇ ਤੇ ਸੀਗਾ ਜੀ ਉਹਨਾਂ ਦੇ ਕੋਲ।
ਅੱਛਾ।
ਜਦੋਂ ਉਹ ਉਹ ਮਤਲਬ ਉਹਨੇ ਕੋਈ ਵੀ ਗਾਲ ਨਹੀਂ ਕੱਢੀ, ਉਹ ਉਹਨਾਂ ਨੇ ਇਹੀ ਕਿਹਾ, ਉਹ ਕਹਿੰਦੇ ਵੀ ਯਾਰ ਮੈਂ ਇੱਕ ਵੀ ਪਰਸੈਂਟ ਕੰਮ ਨੂੰ ਨਹੀਂ ਰੋਕਦਾ, ਕਹਿੰਦੇ ਥੋੜੀ ਕਣਕ ਮੈਂ ਵੱਢ ਦਿੰਦਾ।
ਓਕੇ।
ਗਾਲੀ ਮਤਲਬ ਕੋਈ ਗਾਲ ਨਹੀਂ ਜੀ ਕੱਢੀ, ਅਗਰ ਮੈਂ ਤੁਹਾਨੂੰ ਕਹਾਂ ਵੀ
ਉਹ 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 ਕਦੋਂ ਕਦੋਂ ਕੁ ਤੱਕ ਸਰ ਇਹ ਪ੍ਰਪੋਜ਼ਲ ਸਾਰੀ ਤਿਆਰ ਹੋ ਜੂਗੀ?
ਪ੍ਰਪੋਜ਼ਲ ਤਾਂ ਜੀ ਫੁੱਲੀ ਤਿਆਰ ਹੈ, ਕਿਸਾਨ ਸਮਰਥਨ ਕਰੇ ਜੀ।
ਓਕੇ, ਠੀਕ ਹੈ।
ਪ੍ਰਪੋਜ਼ਲ ਫੁੱਲੀ ਤਿਆਰ ਹੈ।
Okay sir, thank you. ਇਹ ਸਨ ਪਟਵਾਰੀ ਜੇ ਸਾਹਿਬ ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਨੀ ਚਾਹੀ ਤੇ ਫੋਨ ਤੇ ਉਹਨਾਂ ਨੂੰ ਕਿਹਾ ਵੀ ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਕਿਉਂਕਿ ਇਹ ਪਟਵਾਰੀ ਸਾਹਿਬ ਨੇ ਜਿਹੜੇ ਮੋਹਾਲੀ ਤੋਂ ਆਉਂਦੇ ਨੇ, ਮੌਕੇ ਤੇ ਹਾਜ਼ਰ ਨਹੀਂ ਸੀ। ਅਸੀਂ ਗੱਲ ਕੀਤੀ ਫੋਨ ਤੇ, ਉਹਨਾਂ ਨੂੰ ਕਿਹਾ ਸੀ ਵੀ ਤੁਹਾਡੀ ਅਸੀਂ ਇਹ ਰਿਕਾਰਡਿੰਗ ਕਰ ਰਹੇ ਹਾਂ ਤਾਂ ਕਿ ਤੁਹਾਡਾ ਪੱਖ ਵੀ ਲਾਇਆ ਜਾਵੇ, ਪਰ ਪਟਵਾਰੀ ਸਾਹਿਬ ਤਾਂ ਕਹਿੰਦੇ ਕੋਈ ਦਿੱਕਤ ਨਹੀਂ, ਪਰ ਜਿਹੜੇ ਕਿਸਾਨਾਂ ਨੇ ਰੌਲਾ ਪਾਇਆ ਉਹਨਾਂ ਨੇ ਕਿਹਾ ਵੀ ਸਾਨੂੰ ਲੋਕਾਂ ਨੇ ਗਾਲੀ ਗਲੋਚ ਵੀ ਕਰ ਰਹੇ ਨੇ ਤੇ ਸਰਕਾਰੀ ਜ਼ਮੀਨ ਤੇ ਕਬਜ਼ਾ ਵੀ ਹੈ। ਹੁਣ ਮੁੱਖ ਮੰਤਰੀ ਸਾਹਿਬ ਨੂੰ ਦੇਖਣਾ ਹੋਊਗਾ ਵੀ ਕੀ ਇਹ ਖੇਤਾਂ ਨੂੰ ਪਾਣੀ ਲਾ ਪਾਉਣਗੇ। ਆਪਣੇ ਹਲਕੇ ਦਾ ਜਿਹੜਾ ਇਹ ਭਲਵਾਨ ਪਿੰਡ ਆ, ਧੂਰੀ ਹਲਕੇ ਦਾ ਇਹ ਪਹਿਲਾ ਪਿੰਡ ਆ ਜਿੱਥੋਂ ਸਰਦਾਰ ਭਗਵੰਤ ਸਿੰਘ ਮਾਨ ਨੇ ਆਪਣੀ ਚੋਣ ਮੁਹਿੰਮ ਸ਼ੁਰੂ ਕੀਤੀ ਸੀ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D five channel Punjabi. Iqbal Singh Phagguwala Bhalwan.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।